ਕਈ ਵਾਰ ਧੀਆਂ ਪੁੱਤਰਾਂ ਵੱਲੋਂ ਚੁੱਕਿਆ ਹੋਇਆ ਇੱਕ ਗਲਤ ਕਦਮ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੇ ਮਾਪਿਓ ਦੀ ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਅੱਜ ਦੀ ਜਿਹੜੀ ਕਹਾਣੀ ਹੈ, ਇਹ 27 ਮਾਰਚ 2007 ਦੀ ਕਹਾਣੀ ਹੈ ਅਮਰੀਕਾ ਦੇ ਕੈਲੀਫੋਰਨੀਆ ਦੀ, ਜਿੱਥੇ 21 ਸਾਲਾਂ ਦੀ ਕਿਰਨਜੀਤ ਕੌਰ ਆਪਣੇ ਭਰਾ ਅਜਮੇਰ ਨੂੰ ਬਾਰ-ਬਾਰ ਫੋਨ ਕਰ ਰਹੀ ਹੁੰਦੀ ਹੈ, ਬਟ ਉਹਦਾ ਭਰਾ ਅਜਮੇਰ ਫੋਨ ਰਿਸੀਵ ਨਹੀਂ ਕਰ ਰਿਹਾ। ਜਦੋਂ ਅਜਮੇਰ ਸਿੰਘ ਦੇ ਨਾਲ ਕੋਈ ਕੰਟੈਕਟ ਨਹੀਂ ਹੁੰਦਾ ਤਾਂ ਕਿਰਨਜੀਤ ਕੌਰ ਦੇ ਨਾਲ-ਨਾਲ ਉਹਦੀ ਮਾਤਾ ਵੀ ਪਰੇਸ਼ਾਨ ਹੋ ਜਾਂਦੀ ਹੈ, ਕਿਉਂਕਿ ਅਜਮੇਰ ਸਿੰਘ ਨੇ ਸ਼ਾਮ 6 ਵਜੇ ਤੱਕ ਪਹੁੰਚ ਜਾਣਾ ਸੀ, ਬਟ ਹੁਣ ਸ਼ਾਮ ਦੇ 8 ਵੱਜ ਚੁੱਕੇ ਸੀ ਤੇ ਅਜਮੇਰ ਸਿੰਘ ਦਾ ਕੋਈ ਅਤਾ ਪਤਾ ਨਹੀਂ ਸੀ। ਅਜਮੇਰ ਸਿੰਘ ਜੋ ਕਿ ਅਮਰੀਕਾ ਦੇ ਵਿੱਚ ਟਰੱਕ ਡਰਾਈਵਰ ਸੀ ਤੇ ਟਰੱਕ ਦੇ ਇੱਕ ਲੰਬੇ ਰੂਟ ਤੇ ਗਿਆ ਹੋਇਆ ਸੀ ਤੇ ਉਹਨੇ ਅੱਜ ਸ਼ਾਮ ਦੇ 6 ਵਜੇ ਤੱਕ ਪਹੁੰਚ ਜਾਣਾ ਸੀ। ਹੁਣ ਜਦੋਂ ਕਾਫੀ ਸਮਾਂ ਬੀਤ ਜਾਂਦਾ ਤੇ ਅਜਮੇਰ ਸਿੰਘ ਦਾ ਕੋਈ ਅਤਾ ਪਤਾ ਨਹੀਂ ਲੱਗਦਾ ਤਾਂ ਇਹ ਦੋਨੋਂ ਮਾਵਾਂ ਧੀਆਂ ਹਫੜਾ ਦਫੜੀ ਦੇ ਵਿੱਚ ਉੱਥੇ ਪਹੁੰਚਦੀਆਂ ਨੇ ਜਿੱਥੇ ਕਿ ਅਜਮੇਰ ਸਿੰਘ ਟਰੱਕ ਪਾਰਕ ਕਰਦਾ ਹੁੰਦਾ ਸੀ, ਕਿਉਂਕਿ ਇਹਨਾਂ ਨੂੰ ਜਾਣਕਾਰੀ ਸੀ ਕਿ ਅਜਮੇਰ ਸਿੰਘ ਕਿੱਥੇ ਟਰੱਕ ਪਾਰਕ ਕਰਦਾ ਹੈ। ਹੁਣ ਜਦੋਂ ਇਹ ਉੱਥੇ ਪਹੁੰਚਦੀਆਂ ਨੇ ਤਾਂ ਅਜਮੇਰ ਸਿੰਘ ਦਾ ਟਰੱਕ ਉੱਥੇ ਹੀ ਖੜਾ ਸੀ, ਬਟ ਉਹਦਾ ਜਿਹੜਾ ਗੇਟ ਸੀ ਟਰੱਕ ਦਾ, ਉਹ ਖੁੱਲਿਆ ਹੋਇਆ ਸੀ, ਜਿਹਨੂੰ ਦੇਖ ਕੇ ਉਹਦੀ ਭੈਣ ਕਿਰਨਜੀਤ ਕੌਰ ਆਪਣੀ ਮਾਤਾ ਨੂੰ ਕਹਿੰਦੀ ਹੈ ਕਿ ਮੈਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਗੜਬੜ ਹੈ। ਉਸ ਤੋਂ ਬਾਅਦ ਉਹ ਭੱਜ ਕੇ ਉਹ ਟਰੱਕ ਵੱਲ ਜਾਂਦੀਆਂ ਨੇ ਤੇ ਜਦੋਂ ਦੇਖਦੀਆਂ ਨੇ ਤਾਂ ਉਹਨਾਂ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਕਿਉਂਕਿ ਟਰੱਕ ਦੇ ਵਿੱਚ ਅਜਮੇਰ ਸਿੰਘ ਦੀ ਲਾਸ਼ ਪਈ ਸੀ। ਅਜਮੇਰ ਸਿੰਘ ਨੂੰ ਦੇਖਣ ਤੋਂ ਇਹ ਪਤਾ ਲੱਗ ਰਿਹਾ ਸੀ ਕਿ ਉਹਦੇ ਸਰੀਰ ਤੇ ਕਈ ਗੋਲੀਆਂ ਮਾਰੀਆਂ ਗਈਆਂ ਨੇ, ਇੱਕ ਗੋਲੀ ਉਹਦੇ ਸਿਰ ਦੇ ਵਿੱਚ ਵੀ ਮਾਰੀ ਗਈ ਸੀ। ਉਸ ਤੋਂ ਬਾਅਦ ਦੋਨੋਂ ਮਾਵਾਂ ਧੀਆਂ ਰੋਣਾ ਕੁਰਲਾਣਾ ਸ਼ੁਰੂ ਕਰ ਦਿੰਦੀਆਂ ਨੇ। ਫਿਰ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਫੋਰੈਂਸਿਕ ਟੀਮ ਨੂੰ ਵੀ ਜਾਂਚ ਵਾਸਤੇ ਬੁਲਾਇਆ ਜਾਂਦਾ ਹੈ ਤਾਂ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ ਕਿ ਟੋਟਲ 9 ਗੋਲੀਆਂ ਦੇ ਨਾਲ ਅਜਮੇਰ ਸਿੰਘ ਤੇ ਵਾਰ ਕੀਤੇ ਗਏ, ਜਿਹੜੀਆਂ ਕਿ 6 ਗੋਲੀਆਂ ਅਜਮੇਰ ਸਿੰਘ ਦੇ ਸਰੀਰ ਤੇ ਲੱਗੀਆਂ ਤੇ 3 ਗੋਲੀਆਂ ਉਹਨੂੰ ਨਹੀਂ ਲੱਗੀਆਂ ਬਲਕਿ ਟਰੱਕ ਦੇ ਵਿੱਚ ਲੱਗੀਆਂ ਹੋਈਆਂ ਸੀ। ਇੱਕ ਗੋਲੀ ਅਜਮੇਰ ਸਿੰਘ ਦੇ ਦਿਲ ਤੇ ਵੱਜੀ ਸੀ। ਉਦੋਂ ਬਾਅਦ ਅਮਰੀਕਨ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਉਹਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਜਾਂਦਾ ਹੈ ਤੇ ਇਹਨਾਂ ਦੋਨਾਂ ਮਾਵਾਂ ਧੀਆਂ ਦਾ ਬਿਆਨ ਰਿਕਾਰਡ ਕੀਤਾ ਜਾਂਦਾ ਹੈ। ਹੁਣ ਇਹਨਾਂ ਦੋਨਾਂ ਵੱਲੋਂ ਇੱਕ ਸ਼ਖਸ ਤੇ ਸ਼ੱਕ ਜਤਾਇਆ ਜਾਂਦਾ ਜਿਹਦਾ ਨਾਮ ਸੀ ਗੁਰਪ੍ਰਕਾਸ਼ ਸਿੰਘ ਖਾਲਸਾ, ਜੋ ਕਿ ਇੱਕ ਟਰੱਕਿੰਗ ਕੰਪਨੀ ਦਾ ਮਾਲਕ ਹੁੰਦਾ ਹੈ ਤੇ ਚੰਗੇ ਰਸੂਖ ਤੇ ਰੁਤਬੇ ਵਾਲਾ ਇਨਸਾਨ ਸੀ ਤੇ ਕਾਫੀ ਪੈਸੇ ਵਾਲਾ ਸੀ। ਉਹਨੇ ਆਪਣਾ ਬਹੁਤ ਵਧੀਆ ਬਿਜ਼ਨਸ ਇੱਥੇ ਖੜਾ ਕੀਤਾ ਹੁੰਦਾ ਹੈ। ਹੁਣ ਉਸ ਤੇ ਸ਼ੱਕ ਜ਼ਾਹਿਰ ਕੀਤਾ ਜਾਂਦਾ, ਪਰ ਪੁਲਿਸ ਦੇ ਕੋਲ ਕੋਈ ਵੀ ਸਬੂਤ ਨਹੀਂ ਹੁੰਦਾ ਕਿ ਉਹਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾ ਸਕੇ। ਉਸ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ ਤੇ ਪੋਸਟਮਾਰਟਮ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਹੁਣ ਘਰਦਿਆਂ ਵੱਲੋਂ ਜਵਾਨ ਪੁੱਤ ਦਾ ਸੰਸਕਾਰ ਕੀਤਾ ਜਾਂਦਾ ਹੈ ਤੇ ਪੁਲਿਸ ਤੇ ਪ੍ਰੈਸ਼ਰ ਪਾਇਆ ਜਾਂਦਾ ਹੈ ਕਿ ਗੁਰਪ੍ਰਕਾਸ਼ ਸਿੰਘ ਖਾਲਸਾ ਨੂੰ ਗ੍ਰਿਫਤਾਰ ਕੀਤਾ ਜਾਏ, ਅਰੈਸਟ ਕੀਤਾ ਜਾਏ। ਕਤਲ ਹੋਣ ਤੋਂ 4 ਦਿਨਾਂ ਬਾਅਦ ਅਮਰੀਕਨ ਪੁਲਿਸ ਗੁਰਪ੍ਰਕਾਸ਼ ਸਿੰਘ ਖਾਲਸਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਹਦੇ ਤੋਂ ਪੁੱਛਤਾਛ ਕਰਦੀ ਹੈ। ਉਸ ਤੋਂ ਬਾਅਦ ਮਾਮਲਾ ਕੋਰਟ ਦੇ ਵਿੱਚ ਪਹੁੰਚਦਾ ਹੈ। ਜਿਹੜੇ ਗੁਰਪ੍ਰਕਾਸ਼ ਸਿੰਘ ਖਾਲਸਾ ਸੀ, ਉਹ ਕਾਫੀ ਪੈਸੇ ਵਾਲਾ ਸੀ, ਰੁਤਬੇ ਵਾਲਾ ਸੀ ਤੇ ਬਾਰ-ਬਾਰ ਤਗੜੇ ਵਕੀਲ ਕੀਤੇ ਜਾਂਦੇ ਨੇ। ਹੁਣ ਇਹ ਜਿਹੜਾ ਮਾਮਲਾ ਹੈ, ਉਹ 3 ਸਾਲ ਤੱਕ ਉਹ ਵਕੀਲ ਉਲਝਾ ਕੇ ਰੱਖਦੇ ਨੇ ਤੇ 3 ਸਾਲਾਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪੁਲਿਸ ਆਪਣੀ ਰਿਪੋਰਟ ਕੋਰਟ ਦੇ ਵਿੱਚ ਪੇਸ਼ ਕਰਦੀ ਹੈ। ਹੁਣ 2007 ਦੇ ਵਿੱਚ ਅਜਮੇਰ ਸਿੰਘ ਦਾ ਕਤਲ ਹੋਇਆ ਸੀ ਤੇ ਹੁਣ 2010 ਆ ਜਾਂਦਾ ਹੈ ਤੇ ਉਦੋਂ ਮਾਮਲੇ ਦੀ ਸੁਣਵਾਈ ਸ਼ੁਰੂ ਹੁੰਦੀ ਹੈ। ਪੁਲਿਸ ਵੱਲੋਂ ਵੀ ਸਾਰੇ ਸਬੂਤ ਜਿਹੜੇ ਨੇ ਉਹ ਕੋਰਟ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ। ਇਹਦਾ ਸਭ ਤੋਂ ਵੱਡਾ ਸਬੂਤ ਹੁੰਦਾ ਹੈ ਮੋਬਾਈਲ ਦੀ ਲੋਕੇਸ਼ਨ। ਜਦੋਂ ਅਜਮੇਰ ਸਿੰਘ ਦੀ ਮੋਬਾਈਲ ਦੀ ਲੋਕੇਸ਼ਨ ਕੱਢੀ ਜਾਂਦੀ ਹੈ ਜਦੋਂ ਉਹਦਾ ਕਤਲ ਹੋਇਆ ਸੀ, ਤੇ ਉਦੋਂ ਹੀ ਉਸੇ ਮੋਬਾਈਲ ਦੀ ਲੋਕੇਸ਼ਨ ਕੱਢੀ ਜਾਂਦੀ ਹੈ ਜਿਹੜਾ ਕਿ ਉਹਦੇ ਨੇੜੇ ਸੀ ਤੇ ਉਹ ਮੋਬਾਈਲ ਗੁਰਪ੍ਰਕਾਸ਼ ਸਿੰਘ ਖਾਲਸਾ ਦਾ ਹੁੰਦਾ ਹੈ। ਹੁਣ ਜਦੋਂ ਗੁਰਪ੍ਰਕਾਸ਼ ਸਿੰਘ ਖਾਲਸਾ ਤੋਂ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਹੁੰਦੀ ਹੈ, ਪੁੱਛਤਾਛ ਹੁੰਦੀ ਹੈ, ਤਾਂ ਉਹਦਾ ਕਹਿਣਾ ਹੁੰਦਾ ਹੈ ਕਿ ਮੈਂ ਉਸ ਦਿਨ ਆਪਣੇ ਆਫਿਸ ਦੇ ਵਿੱਚ ਸੀ। ਜਦੋਂ ਆਫਿਸ ਦੇ ਕੈਮਰੇ ਚੈੱਕ ਕੀਤੇ ਜਾਂਦੇ ਨੇ ਤਾਂ ਉੱਥੇ ਗੁਰਪ੍ਰਕਾਸ਼ ਸਿੰਘ ਨਹੀਂ ਹੁੰਦਾ, ਕਿਉਂਕਿ ਉਹ ਕੈਮਰੇ ਦੇ ਵਿੱਚ ਨਹੀਂ ਆਇਆ ਸੀ। ਤਾਂ ਉਹਦਾ ਕਹਿਣਾ ਹੁੰਦਾ ਕਿ ਮੈਂ ਉਸ ਦਿਨ ਆਪਣੇ ਦੂਜੇ ਆਫਿਸ ਦੇ ਵਿੱਚ ਸੀ। ਜਦੋਂ ਦੂਜੇ ਆਫਿਸ ਦੇ ਕੈਮਰੇ ਚੈੱਕ ਕੀਤੇ ਜਾਂਦੇ ਨੇ ਤਾਂ ਉੱਥੇ ਵੀ ਉਹ ਕੈਮਰੇ ਦੇ ਵਿੱਚ ਕੈਦ ਨਹੀਂ ਹੁੰਦਾ। ਤਾਂ ਮਤਲਬ ਗੁਰਪ੍ਰਕਾਸ਼ ਸਿੰਘ ਝੂਠ ਬੋਲ ਰਿਹਾ ਸੀ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਸ਼ਖਸ ਪੁਲਿਸ ਦੇ ਸਾਹਮਣੇ ਆਉਂਦਾ ਜਿਹੜਾ ਕਿ ਬਿਆਨ ਦਿੰਦਾ ਕੋਰਟ ਦੇ ਵਿੱਚ ਜਾ ਕੇ ਕਿ ਤਕਰੀਬਨ ਤਕਰੀਬਨ ਮੌਤ ਤੋਂ ਕੁਝ ਸੈਕਿੰਡ ਪਹਿਲਾਂ ਉਹਨੇ ਗੁਰਪ੍ਰਕਾਸ਼ ਸਿੰਘ ਖਾਲਸਾ ਨੂੰ ਅਜਮੇਰ ਸਿੰਘ ਦੇ ਟਰੱਕ ਵੱਲ ਜਾਂਦੇ ਹੋਏ ਦੇਖਿਆ ਸੀ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆਉਂਦੀ ਹੈ ਕਿ ਜਿਹੜਾ ਗੁਰਪ੍ਰਕਾਸ਼ ਸਿੰਘ ਖਾਲਸਾ ਸੀ, ਇਹ ਟਰੱਕਿੰਗ ਕੰਪਨੀ ਦਾ ਮਾਲਕ ਸੀ ਤੇ ਇੱਥੇ ਹੀ ਅਜਮੇਰ ਸਿੰਘ, ਜਿਹੜਾ ਕਿ ਮਰਨ ਵਾਲਾ ਅਜਮੇਰ ਸਿੰਘ ਸੀ, ਉਹਦੇ ਫਾਦਰ ਕੰਮ ਕਰਦੇ ਸੀ ਐਜ਼ ਏ EMPLOYE। ਤੇ 2004 ਦੇ ਵਿੱਚ ਅਜਮੇਰ ਸਿੰਘ ਦੀ ਤੇ ਗੁਰਪ੍ਰਕਾਸ਼ ਸਿੰਘ ਖਾਲਸਾ ਦੀ ਬੇਟੀ, ਜਿਹਦਾ ਨਾਮ ਕਿਰਨਜੋਤ ਕੌਰ ਸੀ, ਉਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੁੰਦੀ ਹੈ ਤੇ ਦੋਸਤੀ ਬਾਅਦ ਵਿੱਚ ਪਿਆਰ 'ਚ ਬਦਲ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਰਿਲੇਸ਼ਨ ਹੈ ਉਹ ਬਹੁਤ ਜ਼ਿਆਦਾ ਡੀਪਲੀ ਚਲਿਆ ਜਾਂਦਾ ਹੈ। ਤੇ ਜਿਹੜਾ ਅਜਮੇਰ ਸਿੰਘ ਦਾ ਪਰਿਵਾਰ ਸੀ, ਉਹ ਗੁਰਪ੍ਰਕਾਸ਼ ਸਿੰਘ ਖਾਲਸਾ ਦੇ ਘਰ ਰਿਸ਼ਤਾ ਵੀ ਲੈ ਕੇ ਪਹੁੰਚਦਾ ਉਹਨਾਂ ਦੀ ਬੇਟੀ ਦਾ, ਲੇਕਿਨ ਗੁਰਪ੍ਰਕਾਸ਼ ਸਿੰਘ ਖਾਲਸਾ ਵੱਲੋਂ ਰਿਸ਼ਤੇ ਤੋਂ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ। ਹੁਣ ਇੱਥੇ ਗੁਰਪ੍ਰਕਾਸ਼ ਸਿੰਘ ਖਾਲਸਾ ਵੀ ਗਲਤ ਨਹੀਂ ਸੀ, ਕਿਉਂਕਿ ਉਹਨਾਂ ਦੋਨਾਂ ਪਰਿਵਾਰਾਂ ਦਾ ਆਪਸ ਦੇ ਵਿੱਚ ਕੋਈ ਮੇਲ ਨਹੀਂ ਸੀ, ਨਾ ਤਾਂ ਪੈਸੇ ਦੇ ਵਿੱਚ ਨਾ ਹੀ ਰੁਤਬੇ ਦੇ ਵਿੱਚ। ਤੇ ਕੋਈ ਵੀ ਫਾਦਰ ਇਹ ਨਹੀਂ ਚਾਹੁੰਦਾ ਕਿ ਉਹਦੀ ਕੰਪਨੀ ਦੇ ਵਿੱਚ ਕੰਮ ਕਰਨ ਵਾਲਾ ਇੱਕ EMPLOYEE ਉਹਦੇ ਘਰ ਉਹਦੀ ਬੇਟੀ ਦਾ ਰਿਸ਼ਤਾ ਲੈ ਕੇ ਆਏ, ਕਿਉਂਕਿ ਇੱਕ ਆਮ ਪਿਤਾ ਦੀ ਸੋਚ ਹੁੰਦੀ ਹੈ। ਤੇ ਗੁਰਪ੍ਰਕਾਸ਼ ਸਿੰਘ ਖਾਲਸਾ ਨੇ ਵੀ ਉਸੇ ਤਰੀਕੇ ਨਾਲ ਸੋਚਿਆ ਤੇ ਉਸ ਰਿਸ਼ਤੇ ਤੋਂ ਸਾਫ਼ ਇਨਕਾਰ ਕਰ ਦਿੱਤਾ। ਬਟ ਇਸ ਰਿਸ਼ਤੇ ਤੋਂ ਇਨਕਾਰ ਹੋਣ ਤੋਂ ਬਾਵਜੂਦ ਅਜਮੇਰ ਸਿੰਘ ਤੇ ਗੁਰਪ੍ਰਕਾਸ਼ ਸਿੰਘ ਖਾਲਸਾ ਦੀ ਬੇਟੀ ਕਿਰਨਜੋਤ ਕੌਰ ਆਪਸ 'ਚ ਮਿਲਦੇ ਰਹੇ ਤੇ ਇਹਨਾਂ ਦਾ ਜਿਹੜਾ ਪਿਆਰ ਹੈ ਉਹ ਹੋਰ ਜ਼ਿਆਦਾ ਉਡਾਣਾ ਭਰਦਾ ਰਿਹਾ। ਹਾਲਾਂਕਿ ਗੁਰਪ੍ਰਕਾਸ਼ ਸਿੰਘ ਖਾਲਸਾ ਵੱਲੋਂ ਇਹਨਾਂ ਨੂੰ ਰੋਕਿਆ ਵੀ ਜਾਂਦਾ ਤੇ ਆਪਣੀ ਬੇਟੀ ਤੇ ਵੀ ਬੰਦਿਸ਼ਾਂ ਲਾਈਆਂ ਜਾਂਦੀਆਂ ਨੇ ਤੇ ਅਜਮੇਰ ਸਿੰਘ ਨੂੰ ਵੀ ਡਰਾਇਆ ਧਮਕਾਇਆ ਜਾਂਦਾ ਕਿ ਕਹਿ ਲਈਏ ਕਿ ਉਹਨੂੰ ਚੇਤਾਵਨੀ ਵੀ ਦਿੱਤੀ ਜਾਂਦੀ ਹੈ। ਇੱਧਰ ਜਿਹੜਾ ਅਜਮੇਰ ਸਿੰਘ ਦਾ ਪਰਿਵਾਰ ਸੀ, ਜਿਹੜੇ ਉਹਦੇ ਮਾਤਾ-ਪਿਤਾ ਸੀ, ਉਹ ਵੀ ਟੈਨਸ਼ਨ ਦੇ ਵਿੱਚ ਸੀ ਤੇ ਉਹਨਾਂ ਨੂੰ ਵੀ ਪਤਾ ਸੀ ਕਿ ਇਸ ਰਿਸ਼ਤੇ ਦਾ ਜਿਹੜਾ ਅੰਜਾਮ ਹੈ ਉਹ ਬੁਰਾ ਹੋ ਸਕਦਾ ਹੈ। ਇਸ ਕਰਕੇ ਉਹਨਾਂ ਵੱਲੋਂ ਅਜਮੇਰ ਸਿੰਘ ਨੂੰ ਵੀ ਸਮਝਾਇਆ ਜਾਂਦਾ ਤੇ ਉਹਨੂੰ ਆਪਣੇ ਪਿੰਡ ਬੱਲਾਂ ਪੰਜਾਬ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਇੱਥੇ ਉਹ ਆਪਣੀ ਭੈਣ ਦੇ ਕੋਲ ਰਹਿੰਦਾ ਤੇ ਇੱਥੇ ਉਹਦੇ ਵਾਸਤੇ ਇੱਕ ਕੁੜੀ ਦੇਖੀ ਜਾਂਦੀ ਹੈ ਤੇ ਉਹਦਾ ਵਿਆਹ ਕਰ ਦਿੱਤਾ ਜਾਂਦਾ, ਜਿਹਦਾ ਨਾਮ ਸੀ ਜਸਬੀਰ ਕੌਰ। ਹੁਣ ਅਜਮੇਰ ਸਿੰਘ ਦਾ ਪੰਜਾਬ ਦੇ ਵਿੱਚ ਜਸਬੀਰ ਕੌਰ ਨਾਮ ਦੀ ਕੁੜੀ ਦੇ ਨਾਲ ਵਿਆਹ ਹੋ ਜਾਂਦਾ ਹੈ ਤੇ ਉਦੋਂ ਬਾਅਦ ਵਿਆਹ ਕਰਵਾਉਣ ਤੋਂ ਬਾਅਦ ਅਜਮੇਰ ਸਿੰਘ ਵਾਪਸ ਕੈਲੀਫੋਰਨੀਆ ਆ ਜਾਂਦਾ ਹੈ, ਜਦਕਿ ਜਸਬੀਰ ਕੌਰ ਕਿਉਂਕਿ ਉਸ ਦਾ ਅਜੇ ਵੀਜ਼ਾ ਆਉਣਾ ਸੀ, ਇਸ ਕਰਕੇ ਉਹ ਪੰਜਾਬ ਦੇ ਵਿੱਚ ਹੀ ਹੁੰਦੀ ਹੈ। ਹੁਣ ਜਦੋਂ ਅਜਮੇਰ ਸਿੰਘ ਏਅਰਪੋਰਟ ਤੇ ਪਹੁੰਚਦਾ ਤਾਂ ਉਹਨੂੰ ਰਿਸੀਵ ਕਰਨ ਉਹਦੀ ਪੁਰਾਣੀ ਸਹੇਲੀ ਕਿਰਨਜੋਤ ਕੌਰ ਪਹੁੰਚਦੀ ਹੈ। ਇਹਦਾ ਮਤਲਬ ਇਹ ਸੀ ਕਿ ਇਹ ਦੋਨੋਂ ਹਜੇ ਵੀ ਕੰਟੈਕਟ 'ਚ ਸੀ। ਹਾਲਾਂਕਿ ਅਜਮੇਰ ਸਿੰਘ ਦਾ ਵਿਆਹ ਹੋ ਚੁੱਕਿਆ ਸੀ, ਲੇਕਿਨ ਹਜੇ ਵੀ ਇਹ ਗੱਲਬਾਤ ਕਰਦੇ ਸੀ ਇੱਕ ਦੂਜੇ ਦੇ ਨਾਲ। ਤਾਂ ਇਸੇ ਕਰਕੇ ਜਿਹੜੀ ਕਿਰਨਜੋਤ ਕੌਰ ਹੈ, ਉਹਨੂੰ ਪਤਾ ਸੀ ਕਿ ਅਜਮੇਰ ਸਿੰਘ ਨੇ ਪੰਜਾਬ ਤੋਂ ਕਦੋਂ ਆਉਣਾ, ਤਾਂ ਉਹ ਇਹਨੂੰ ਰਿਸੀਵ ਕਰਨ ਏਅਰਪੋਰਟ ਤੇ ਪਹੁੰਚਦੀ ਹੈ।
ਅਜਮੇਰ ਸਿੰਘ ਤੇ ਕਿਰਨਜੋਤ ਕੌਰ ਦਾ ਜਿਹੜਾ ਰਿਸ਼ਤਾ ਸੀ, ਉਹ ਹੋਰ ਜ਼ਿਆਦਾ ਡੀਪਲੀ ਚਲਿਆ ਜਾਂਦਾ ਤੇ ਇਸੇ ਦਾ ਨਤੀਜਾ ਹੁੰਦਾ ਕਿ ਜਿਹੜੀ ਕਿਰਨਜੋਤ ਕੌਰ ਹੁੰਦੀ ਹੈ, ਉਹ ਵਿਆਹ ਤੋਂ ਬਿਨਾਂ ਹੀ ਪ੍ਰੈਗਨੈਂਟ ਹੋ ਜਾਂਦੀ ਹੈ। ਤੇ ਹੁਣ ਜਦੋਂ ਘਰ ਦੇ ਵਿੱਚ ਇੱਕ 17 ਸਾਲ ਦੀ ਕੁੜੀ ਜਿਹੜੀ ਕਿ ਬਿਨਾਂ ਵਿਆਹੇ ਪ੍ਰੈਗਨੈਂਟ ਹੋ ਜੇ, ਸੋਚੋ ਉਸ ਮਾਂ-ਪਿਓ ਤੇ ਕੀ ਬੀਤਦੀ ਹੈ। ਤੇ ਘਰ ਦੇ ਵਿੱਚ ਲੜਾਈ ਝਗੜਾ ਤਾਂ ਹੋਣਾ ਹੀ ਸੀ, ਕਲੇਸ਼ ਹੋਣਾ ਸੀ। ਉਸ ਤੋਂ ਬਾਅਦ ਗੁਰਪ੍ਰਕਾਸ਼ ਸਿੰਘ ਇੱਕ ਫੈਸਲਾ ਲੈਂਦਾ ਤੇ ਉਹਦਾ ਫੈਸਲਾ ਹੁੰਦਾ ਕਿ ਹੁਣ ਮੇਰੀ ਕੁੜੀ ਦਾ ਵਿਆਹ ਅਜਮੇਰ ਸਿੰਘ ਨਾਲ ਹੀ ਹੋਏਗਾ। ਦੂਜੇ ਪਾਸੇ ਅਜਮੇਰ ਦਾ ਵਿਆਹ ਪੰਜਾਬ ਦੇ ਵਿੱਚ ਜਸਬੀਰ ਕੌਰ ਨਾਲ ਆਲਰੇਡੀ ਹੋ ਚੁੱਕਿਆ ਸੀ। ਤੇ ਜਦੋਂ ਕਿਰਨਜੋਤ ਕੌਰ ਵੱਲੋਂ ਅਜਮੇਰ ਦੇ ਨਾਲ ਗੱਲ ਕੀਤੀ ਜਾਂਦੀ ਹੈ ਵਿਆਹ ਬਾਰੇ ਤੇ ਉਹਦੇ ਤੇ ਦਬਾਅ ਪਾਇਆ ਜਾਂਦਾ, ਤਾਂ ਜਿਹੜਾ ਅਜਮੇਰ ਸਿੰਘ ਹੁੰਦਾ ਉਹ ਕਿਰਨਜੋਤ ਕੌਰ ਨੂੰ ਸਾਫ਼ ਇਨਕਾਰ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਅਜਮੇਰ ਸਿੰਘ ਦੇ ਨਾਲ ਗੁਰਪ੍ਰਕਾਸ਼ ਸਿੰਘ ਖਾਲਸਾ ਵੱਲੋਂ ਵੀ ਗੱਲ ਕੀਤੀ ਜਾਂਦੀ ਹੈ ਤਾਂ ਉਹਨੂੰ ਵੀ ਅਜਮੇਰ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਮੇਰਾ ਵਿਆਹ ਆਲਰੇਡੀ ਜਸਬੀਰ ਕੌਰ ਦੇ ਨਾਲ ਪੰਜਾਬ ਦੇ ਵਿੱਚ ਹੋ ਚੁੱਕਿਆ ਤੇ ਮੈਂ ਤੁਹਾਡੀ ਕੁੜੀ ਕਿਰਨਜੋਤ ਕੌਰ ਦੇ ਨਾਲ ਵਿਆਹ ਨਹੀਂ ਕਰਵਾ ਸਕਦਾ। ਕਿ ਗੁਰਪ੍ਰਕਾਸ਼ ਸਿੰਘ ਖਾਲਸਾ ਵੱਲੋਂ ਅਜਮੇਰ ਸਿੰਘ ਨੂੰ ਤੇ ਉਹਦੇ ਪਰਿਵਾਰ ਨੂੰ ਕਈ ਚੇਤਾਵਨੀਆਂ ਵੀ ਦਿੱਤੀਆਂ ਜਾਂਦੀਆਂ ਨੇ ਕਿ ਉਹਦੀ ਬੇਟੀ ਦੀ ਜ਼ਿੰਦਗੀ ਬਰਬਾਦ ਹੋ ਜਾਏਗੀ ਜੇ ਅਜਮੇਰ ਸਿੰਘ ਨੇ ਉਹਦੇ ਨਾਲ ਵਿਆਹ ਨਹੀਂ ਕੀਤਾ। ਬਟ ਅਜਮੇਰ ਸਿੰਘ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਉਹਦਾ ਕਹਿਣਾ ਸੀ ਕਿ ਉਹ ਜਸਬੀਰ ਕੌਰ ਨੂੰ ਤਲਾਕ ਦੇ ਕੇ ਕਿਰਨਜੋਤ ਕੌਰ ਦੇ ਨਾਲ, ਗੁਰਪ੍ਰਕਾਸ਼ ਸਿੰਘ ਖਾਲਸਾ ਦੀ ਬੇਟੀ ਦੇ ਨਾਲ ਵਿਆਹ ਨਹੀਂ ਕਰਵਾਏਗਾ। ਹੁਣ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਅਮਰੀਕਨ ਪੁਲਿਸ ਨੂੰ ਇਹ ਗੱਲ ਦਾ ਵੀ ਪਤਾ ਲੱਗਦਾ ਹੈ ਕਿ ਗੁਰਪ੍ਰਕਾਸ਼ ਸਿੰਘ ਖਾਲਸਾ ਆਪਣੀ ਬੇਟੀ ਕਿਰਨਜੋਤ ਕੌਰ ਨੂੰ ਲੈ ਕੇ ਪੰਜਾਬ ਗਏ ਸੀ ਤੇ ਪੰਜਾਬ ਦੇ ਵਿੱਚ ਅਜਮੇਰ ਸਿੰਘ ਦੇ ਪਿੰਡ ਬੱਲਾਂ ਵੀ ਗਏ ਸੀ। ਤੇ ਜਦੋਂ ਇਹਨਾਂ ਤੋਂ ਇਨਵੈਸਟੀਗੇਸ਼ਨ ਦੇ ਵਿੱਚ, ਪੁੱਛਤਾਛ ਦੇ ਵਿੱਚ ਪੁੱਛਿਆ ਜਾਂਦਾ ਤਾਂ ਗੁਰਪ੍ਰਕਾਸ਼ ਸਿੰਘ ਦਾ ਕਹਿਣਾ ਸੀ ਕਿ ਉਹ ਪੰਜਾਬ ਦੇ ਵਿੱਚ ਇੱਕ ਵਿਆਹ ਅਟੈਂਡ ਕਰਨ ਗਏ ਸੀ ਤੇ ਰਸਤੇ ਦੇ ਵਿੱਚ ਅਜਮੇਰ ਸਿੰਘ ਦਾ ਪਿੰਡ ਬੱਲਾਂ ਆਇਆ ਸੀ, ਇਸ ਕਰਕੇ ਉਹ ਉੱਥੇ ਚਲੇ ਗਏ ਸੀ। ਪਰ ਹੁਣ ਉੱਥੇ ਪੁਲਿਸ ਨੂੰ ਇੱਕ ਗਵਾਹ ਮਿਲਦਾ ਜਿਹੜਾ ਕਿ ਉਸ ਟਾਈਮ ਇੰਡੀਆ ਦੇ ਵਿੱਚ ਸੀ ਤੇ ਉਹ NRI ਹੁੰਦਾ, ਮਤਲਬ ਅਮਰੀਕਾ ਦੇ ਵਿੱਚ ਰਹਿ ਰਿਹਾ ਹੁੰਦਾ। ਉਹ ਅਮਰੀਕਨ ਪੁਲਿਸ ਨੂੰ ਇਹ ਬਿਆਨ ਦਿੰਦਾ ਕਿ ਉੱਥੇ ਗੁਰਪ੍ਰਕਾਸ਼ ਸਿੰਘ ਖਾਲਸਾ ਆਪਣੀ ਬੇਟੀ ਨੂੰ ਲੈ ਕੇ ਗਏ ਸੀ ਤੇ ਉੱਥੇ ਇਹਨਾਂ ਨੇ ਪੰਚਾਇਤ ਕੀਤੀ ਸੀ ਅਜਮੇਰ ਸਿੰਘ ਦੇ ਪਿੰਡ ਜਾ ਕੇ, ਤੇ ਉਹਨਾਂ ਨੇ ਪੰਚਾਇਤ ਅੱਗੇ ਇਹ ਗੁਹਾਰ ਕੀਤੀ ਸੀ ਕਿ ਉਹਦੀ ਬੇਟੀ ਦਾ ਵਿਆਹ ਅਜਮੇਰ ਸਿੰਘ ਨਾਲ ਕੀਤਾ ਜਾਏ ਕਿਉਂਕਿ ਉਹਦੀ ਬੇਟੀ ਅਜਮੇਰ ਸਿੰਘ ਨੇ ਪ੍ਰੈਗਨੈਂਟ ਕੀਤੀ ਹੈ ਤੇ ਜਸਬੀਰ ਕੌਰ ਦੇ ਨਾਲ ਅਜਮੇਰ ਸਿੰਘ ਦਾ ਤਲਾਕ ਕਰਵਾਇਆ ਜਾਏ। ਉਦੋਂ ਬਾਅਦ ਅਜਮੇਰ ਸਿੰਘ ਦਾ ਫੋਨ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਜਿਹਦੇ ਵਿੱਚ ਵੌਇਸ SMS ਜਿਹੜੇ ਕਿ ਰਿਕਾਰਡਡ ਸੀ ਤੇ ਕੁਝ ਕਾਲਸ ਜਿਹੜੀਆਂ ਰਿਕਾਰਡਡ ਸੀ, ਜਿਹੜੀਆਂ ਕਿ ਅਜਮੇਰ ਸਿੰਘ ਨੂੰ ਗੁਰਪ੍ਰਕਾਸ਼ ਸਿੰਘ ਖਾਲਸਾ ਤੇ ਉਹਦੀ ਬੇਟੀ ਨੇ ਕੀਤੀਆਂ ਸੀ ਤੇ ਜਿਹੜੀਆਂ ਚੇਤਾਵਨੀ ਭਰੀਆਂ ਸੀ, ਜਿਹਦੇ ਵਿੱਚ ਗੁਰਪ੍ਰਕਾਸ਼ ਸਿੰਘ ਖਾਲਸਾ ਨੇ ਕੁਝ ਐਵੇਂ ਦੇ ਵੌਇਸ ਮੈਸੇਜ ਛੱਡੇ ਸੀ ਅਜਮੇਰ ਸਿੰਘ ਵਾਸਤੇ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਜੇ ਤੂੰ ਸਾਡੀ ਗੱਲ ਨਾ ਮੰਨੀ ਤਾਂ ਤੇਰੀ ਮਾਤਾ ਤੇ ਤੇਰੀ ਭੈਣ ਦੇ ਨਾਲ ਵੀ ਬਲਾਤਕਾਰ ਕੀਤਾ ਜਾਏਗਾ ਤੇ ਇਹਦਾ ਅੰਜਾਮ ਤੈਨੂੰ ਭੁਗਤਣਾ ਪਏਗਾ। ਹੁਣ ਜਿਹੜਾ ਅਜਮੇਰ ਸਿੰਘ ਸੀ, ਉਹਦਾ ਨਿਕਨੇਮ ਸੀ, ਘਰ ਦਾ ਨਾਮ ਕਹਿ ਲਈਏ, ਸਾਬੀ, ਤੇ ਉਹਨੂੰ ਬਾਰ-ਬਾਰ ਜਿਹੜੇ ਵੌਇਸ ਮੈਸੇਜ ਕੀਤੇ ਗਏ ਸੀ ਉਹਨਾਂ ਦੇ ਵਿੱਚ ਗੁਰਪ੍ਰਕਾਸ਼ ਸਿੰਘ ਖਾਲਸਾ ਵੱਲੋਂ ਇਹ ਕਿਹਾ ਗਿਆ ਸੀ ਕਿ ਸਾਬੀ, ਤੂੰ ਸੁਧਰ ਜਾ, ਨਹੀਂ ਤਾਂ ਸੁਧਾਰਨਾ ਮੈਨੂੰ ਆਉਂਦਾ। ਹੁਣ ਅਮਰੀਕਨ ਪੁਲਿਸ ਵੱਲੋਂ ਕੋਰਟ ਦੇ ਵਿੱਚ ਦਿੱਤੇ ਗਏ ਸਾਰੇ ਸਬੂਤਾਂ ਦੇ ਆਧਾਰ ਤੇ ਤੇ ਗਵਾਹਾਂ ਦੇ ਬਿਆਨਾਂ ਦੇ ਆਧਾਰ ਤੇ ਕੋਰਟ ਵੱਲੋਂ ਗੁਰਪ੍ਰਕਾਸ਼ ਸਿੰਘ ਖਾਲਸਾ ਨੂੰ ਦਸੰਬਰ 2010 ਦੇ ਵਿੱਚ ਬਿਨਾਂ ਪੈਰੋਲ ਤੋਂ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਅਜਮੇਰ ਸਿੰਘ ਦੇ ਪਰਿਵਾਰ ਵੱਲੋਂ 15 ਮਿਲੀਅਨ ਡਾਲਰ ਦਾ ਮੁਆਵਜ਼ੇ ਦਾ ਕੇਸ ਵੀ ਗੁਰਪ੍ਰਕਾਸ਼ ਸਿੰਘ ਖਾਲਸਾ ਤੇ ਕੀਤਾ ਜਾਂਦਾ। ਪਰ 2011 ਦੇ ਵਿੱਚ ਜੇਲ੍ਹ ਦੇ ਵਿੱਚ ਗੁਰਪ੍ਰਕਾਸ਼ ਸਿੰਘ ਖਾਲਸਾ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜਾਂਚ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਹਾਰਟ ਅਟੈਕ ਦੇ ਕਾਰਨ ਗੁਰਪ੍ਰਕਾਸ਼ ਸਿੰਘ ਖਾਲਸਾ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ। ਹੁਣ ਤੁਸੀਂ ਸੋਚੋ ਕਿ ਇੱਕ ਸ਼ਖਸ ਕਈ ਸਾਲ ਪਹਿਲਾਂ ਅਮਰੀਕਾ ਪਹੁੰਚਦਾ ਹੈ, ਹੱਡ ਤੋੜ ਮਿਹਨਤ ਕਰਦਾ ਹੈ, ਆਪਣੇ ਪਰਿਵਾਰ ਵਾਸਤੇ ਅਥਾਹ ਪੈਸਾ ਕਮਾਉਂਦਾ ਹੈ ਤੇ ਇੱਕ ਵੱਡੀ ਕੰਪਨੀ ਖੜ੍ਹੀ ਕਰਦਾ ਹੈ, ਤੇ ਉਸ ਤੋਂ ਬਾਅਦ ਉਹਦੀ ਲੜਕੀ ਦੀ ਇੱਕ ਗਲਤੀ ਕਰਕੇ ਉਹ ਬੰਦਾ ਬਿਲਕੁਲ ਥੱਲੇ ਲੱਗ ਜਾਂਦਾ ਹੈ, ਉਹਦੇ ਹੱਥੋਂ ਕਤਲ ਹੋ ਜਾਂਦਾ, ਉਹ ਜੇਲ੍ਹ ਪਹੁੰਚਦਾ, ਉਹਨੂੰ ਉਮਰ ਕੈਦ ਹੁੰਦੀ ਹੈ ਤੇ ਜੇਲ੍ਹ ਦੇ ਵਿੱਚ ਉਹ ਬੁਰੀ ਮੌਤ ਮਾਰਿਆ ਜਾਂਦਾ ਹੈ। ਹੁਣ ਗੁਰਪ੍ਰਕਾਸ਼ ਸਿੰਘ ਖਾਲਸਾ ਨੇ ਜੋ ਕਦਮ ਚੁੱਕਿਆ ਸੀ ਉਹ ਬਿਲਕੁਲ ਗਲਤ ਸੀ, ਕਿਉਂਕਿ ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ। ਬਟ ਇੱਥੇ ਸਿਰਫ ਅਜਮੇਰ ਸਿੰਘ ਦੀ ਵੀ ਇਕੱਲੇ ਦੀ ਗਲਤੀ ਨਹੀਂ, ਉਹਦੀ ਬੇਟੀ ਗੁਰਪ੍ਰਕਾਸ਼ ਸਿੰਘ ਖਾਲਸਾ ਦੀ ਬੇਟੀ ਦੀ ਵੀ ਗਲਤੀ ਬਰਾਬਰ ਦੀ ਸੀ। ਕਿਰਨਜੋਤ ਕੌਰ ਨੂੰ ਜਦੋਂ ਪਤਾ ਚੱਲ ਚੁੱਕਿਆ ਸੀ ਕਿ ਅਜਮੇਰ ਸਿੰਘ ਦਾ ਵਿਆਹ ਜਸਬੀਰ ਕੌਰ ਦੇ ਨਾਲ ਪੰਜਾਬ ਵਿੱਚ ਹੋ ਚੁੱਕਿਆ, ਤਾਂ ਉਹਨੂੰ ਆਪਣੇ ਆਪ ਪਿੱਛੇ ਹਟ ਜਾਣਾ ਚਾਹੀਦਾ ਸੀ। ਲੇਕਿਨ ਉਹਦੇ ਵੱਲੋਂ ਬਾਰ-ਬਾਰ ਅਜਮੇਰ ਸਿੰਘ ਤੇ ਇਹ ਦਬਾਅ ਬਣਾਇਆ ਗਿਆ ਕਿ ਉਹ ਉਹਦੇ ਨਾਲ ਵਿਆਹ ਕਰਵਾਏ, ਜਦੋਂ ਕਿ ਉਹ ਜਾਣਦੀ ਸੀ ਕਿ ਅਜਮੇਰ ਸਿੰਘ ਦਾ ਵਿਆਹ ਆਲਰੇਡੀ ਜਸਬੀਰ ਕੌਰ ਦੇ ਨਾਲ ਪੰਜਾਬ ਦੇ ਵਿੱਚ ਹੋ ਚੁੱਕਿਆ ਹੈ। ਹੁਣ ਗੁਰਪ੍ਰਕਾਸ਼ ਸਿੰਘ ਖਾਲਸਾ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ ਤੇ ਇੱਧਰ ਮਾਂ ਪਿਓ ਦਾ ਇਕਲੌਤਾ ਜਵਾਨ ਪੁੱਤ ਜਹਾਨੋਂ ਚਲਾ ਗਿਆ। ਬੱਚੇ ਜਦੋਂ ਗਲਤ ਕਦਮ ਚੱਕਦੇ ਨੇ ਤਾਂ ਵੱਡਿਆਂ ਤੇ ਅਸਰ ਹੋਣਾ ਲਾਜ਼ਮੀ ਹੈ ਤੇ ਇਹ ਅਸਰ ਕਈ ਵਾਰ ਇੰਨਾ ਜ਼ਿਆਦਾ ਹੁੰਦਾ ਹੈ ਕਿ ਕਈ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ। ਇਸ ਕਹਾਣੀ ਤੋਂ ਸਾਨੂੰ ਇਹ ਸਬਕ ਸਿੱਖਣ ਨੂੰ ਮਿਲਦਾ ਹੈ ਕਿ ਆਪਣੀਆਂ ਭਾਵਨਾਵਾਂ ਤੇ, ਆਪਣੇ ਇਮੋਸ਼ਨਸ ਤੇ ਹਮੇਸ਼ਾ ਕੰਟਰੋਲ ਰੱਖੋ। ਜੇ ਅਸੀਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਵੱਡੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਕ੍ਰਾਈਮ ਸਟੋਰੀ ਦੇ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ, ਧੰਨਵਾਦ, ਸ਼ੁਕਰੀਆ।